ਕੀਮਤ ਹੈ ਇਹਦੀ? ਦੇ ਦੀ ਬੰਪਰ ਦਾ ਯਾਰ। ਹੈ ਕਿਹੜਾ ਕਿਹੜਾ ਹਿੱਸਾ ਇਹਦੇ?
ਡੀਲੈਕਸ ਵੀਰੇ, ਡੀਲੈਕਸ।
ਡੀਲੈਕਸ ਹੈ। ਦੱਸਦਾ ਕੌਣ ਦੱਸਦਾ? ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ ਤੇ ਅੱਜ ਪਹੁੰਚੇ ਹਾਂ Barnala tractor mandi ਤੇ ਤੂੜੀ ਵਾਲੇ ਰੀਪਰ, ਟਰਾਲੀਆਂ, ਟਰੈਕਟਰ ਕੀ ਰੇਟ ਰਹਿਣਗੇ ਮਿੱਤਰੋ, ਜਾਣਕਾਰੀ ਸਾਂਝੀ ਕਰਦੇ ਤੁਹਾਡੇ ਨਾਲ। ਵੀਡੀਓ ਚੱਲਦੀ ਨੂੰ ਸ਼ੇਅਰ ਕਰ ਦਿਓ ਕਿ ਰਜਿੰਦਰਾ ਦਾ ਇੱਧਰ ਤੂੜੀ ਵਾਲਾ ਰੀਪਰ ਖੜਾ ਗਾ ਮਿੱਤਰੋ, ਸੰਗਰੂਰ ਦਾ ਬਣਿਆ ਪਿਆ, ਕਾਫੀ ਮਸ਼ਹੂਰ ਹੈਗਾ। ਤੇ ਮਾਡਲ ਮੋਡਲ ਤੁਹਾਨੂੰ ਦੱਸਦੇ ਆ ਕਿੰਨਾ ਮਾਡਲ ਆ ਇਹ, ਤੇਰਾਂ ਮਾਡਲ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਕੀਮਤ ਹੈ।
ਪਿਓਰ
ਤੇ ਇੱਧਰ ਆ ਗਿਆ ਨਿਊ ਦੀਪ ਦੋ ਹਜ਼ਾਰ ਅਠਾਰਾਂ ਮਾਡਲ, ਰੇਟ
ਅਠਾਰਾਂ ਮਾਡਲ, ਦੇ ਦਾਂਗੇ ਆਪਾਂ ਇੱਕ ਚਾਲੀ ਦਾ।
ਇੱਕ ਬਾਈ ਕਹਿੰਦਾ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਦਾ ਦੇ ਦਾਂਗੇ।
ਕੰਮ ਦੀ ਗਾਰੰਟੀ ਆ, ਸਾਰਾ ਜਾਲ ਜੂਲ ਨਵਾਂ ਹੈ।
ਹੁਣ ਮੰਡੀ ਦਾ ਰੇਟ ਭਰਿਆ ਕੀ ਆ?
ਹੁੰਦਾ ਡੇਢ ਭਰਿਆ ਜੀ,
ਡੇਢ ਭਰਿਆ ਹੈਗਾ ਵੀ ਚਾਲੀ ਦਾ ਦੇ ਦਾਂਗੇ, ਬਾਕੀ ਬਾਈ ਹੋਰ ਵੀ ਮਾਨਤਾਨ ਹੋ ਜਾਊਗਾ।
ਸਾਰਾ ਕੁਝ ਨਵਾਂ ਵਿੱਚੋਂ।
ਅੱਛਾ
ਹਾਂ, ਜਾਲ ਜੂਲ ਨਵਾਂ ਹੈ, ਬੈਰਿੰਗ ਨਵੇਂ ਨੇ ਸਾਰੇ, ਬੈਲਟਾਂ ਨਵੀਆਂ ਨੇ,
ਠੀਕ ਹੈ। ਤੇ ਇੱਧਰ ਠੀਕ ਚੰਗਾ ਕੰਮ ਹੋਇਆ ਹੋਇਆ।
ਸਾਰਾ ਕੰਮ ਓਕੇ ਜੀ।
ਠੀਕ ਹੈ। ਤੇ ਇੱਕ ਬਾਈਆਂ ਕੋਲ ਟਰਾਲੀ ਆ ਡਬਲ ਟਾਇਰ ਦੇ ਵਿੱਚ, ਜਿਹਦਾ ਰੇਟ ਇੱਕ ਲੱਖ ਤੇ ਅੱਸੀ ਹਜ਼ਾਰ ਹੈ। ਕਿੰਨੇ ਦੀ ਹੋ ਜੂ ਬਾਈ ਮੌਕੇ ਤੇ?
ਸੱਤਰ ਦੀ ਦੇ ਦਾਂਗੇ।
ਸੱਤਰ ਦੀ, ਇੱਕ ਲੱਖ ਸੱਤਰ ਦੀ। ਟਰਾਲੀ ਤੁਹਾਨੂੰ ਦਿਖਾ ਦੇਣਾ, ਲਿਫਟ ਵਾਲੇ ਆ, ਜਾਲ ਵਗੈਰਾ ਲੱਗਿਆ, ਚੰਗੀ ਟਰਾਲੀ ਹੈ, ਪੂਰੀ ਸੋਹਣੀ ਟਰਾਲੀ। ਤੇ ਮੋਬਾਈਲ ਕਿੰਨਾ ਬਾਈ ਨੰਬਰ ਤੇਰਾ ਹੈ ਬਾਈ? ਕਿੰਨਾ ਮੋਬਾਈਲ ਨੰਬਰ?
ਚੁਰਾਸੀ ਤਿੰਨ ਸੌ ਤਿਹੱਤਰ ਜ਼ੀਰੋ ਇਕਾਹਠ ਚੌਵੀ।
ਚੁਰਾਸੀ ਤਿੰਨ ਇਕਹੱਤਰ ਤਿਹੱਤਰ, ਚੁਰਾਸੀ ਤਿੰਨ ਤਿਹੱਤਰ ਜ਼ੀਰੋ ਇਕਾਹਠ ਚੌਵੀ, ਇਹ ਬਾਈ ਨੰਬਰ ਆ ਬਾਈ ਦਾ।
ਤਿਹੱਤਰ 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 ਹਾਂ, ਜ਼ੀਰੋ ਇਕਾਹਠ ਚੌਵੀ। ਹੂੰ
ਤੇ ਇੱਧਰ ਇੱਕ ਹੋਰ ਤੁਹਾਨੂੰ ਸੀਜ਼ਨ ਦੇ ਵਿੱਚ ਵਿਸ਼ਵਕਰਮਾ ਦਿਖਾ ਦਿੰਨੇ ਆਗੇ। ਤੇ ਇਹ ਵੀ ਆ ਗਿਆ ਬਾਈ ਮਾਡਲ ਦੋ ਹਜ਼ਾਰ ਤੇ ਗਿਆਰਾਂ। ਕੀਮਤ ਦੀ ਗੱਲ ਕਰੀਏ, ਕੀਮਤ ਦੀ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ। ਤੇ ਇੱਧਰ ਜਗਤਜੀਤ ਦਾ ਰੀਪਰ ਦਿਖਾ ਦਿੰਦੇ ਆ ਤੁਹਾਨੂੰ, ਦੋ ਹਜ਼ਾਰ ਵੀਹ ਮਾਡਲ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਕੀਮਤ ਹੈ ਇਹਦੀ। ਇੱਧਰ ਤੁਹਾਨੂੰ ਇੱਕ ਟਰਾਲਾ ਦਿਖਾ ਦਿੰਦੇ ਆ ਡਬਲ ਟਾਇਰ ਦੇ ਵਿੱਚ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਕੀਮਤ ਹੈ ਇਹਦੀ। ਫਾਰਮ ਟਰੈਕ ਦੋ ਹਜ਼ਾਰ ਨੌ ਮਾਡਲ, ਕੀਮਤ ਤਿੰਨ ਲੱਖ ਤੇ ਪੱਚੀ ਹਜ਼ਾਰ। ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ ਗਿਆ ਆਪਣਾ ਬਈ। ਇੱਧਰ ਆ ਗਿਆ ਸੋਨਾਲੀਕਾ ਡੀ ਸੱਠ ਦੋ ਹਜ਼ਾਰ ਵੀਹ ਮਾਡਲ, ਛੇ ਲੱਖ ਤੇ ਪੈਂਹਠ ਹਜ਼ਾਰ ਆਪਣਾ ਬਈ। ਤੇ ਪੰਜਾਬ ਨੰਬਰ ਆ ਗਿਆ। ਬੋਲਣਾ ਵੀਰੇ ਮੋਬਾਈਲ ਨੰਬਰ?
ਚੁਰਾਨਵੇਂ ਛੇ ਉਣੰਜਾ
ਚੁਰਾਨਵੇਂ ਛੇ ਸੌ ਉਣੰਜਾ ਇਕੱਤੀ ਜ਼ੀਰੋ ਬਵੰਜਾ, ਥ੍ਰੀ ਸਪੀਡ ਹੈ।
ਇਕੱਤੀ ਜ਼ੀਰੋ ਬਵੰਜਾ ਤੀਹ ਸਪੀਡ ਹੈ ਜੀ।
ਲਓ ਜੀ, ਤੇ ਕਰ ਦੋ ਸ਼ੇਅਰ ਮਿੱਤਰੋ। ਇੱਧਰ ਸੋਨਾਲੀਕਾ ਸੱਤ ਸੌ ਪੰਜਾਹ ਸੰਗਰੂਰ ਨੰਬਰ ਆ ਗਿਆ, ਦੋ ਹਜ਼ਾਰ ਸੱਤ ਮਾਡਲ, ਤਿੰਨ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਕੀਮਤ ਆ ਗਈ।
Channel Amrik Bhaini Jassa ਜੀ। ਸਵਰਾਜ ਅੱਠ ਸੌ ਪਚਵੰਜਾ ਆ ਗਿਆ ਜੀ, ਗਿਆਰਾਂ ਮਾਡਲ, ਤਿੰਨ ਲੱਖ ਤੇ ਪਝੱਤਰ ਹਜ਼ਾਰ ਕੀਮਤ ਆ ਗਈ। ਕਿਰਲੋਸਕਰ ਦਾ ਇੰਜਣ ਆ ਗਿਆ, ਦੇਖ ਸਕਦੇ ਹੋ। ਬੋਲਣਾ ਹੀ ਮੋਬਾਈਲ ਨੰਬਰ? ਹਾਂਜੀ, ਕਿੰਨਾ ਜੀ?
ਚੁਰਾਨਵੇਂ ਛੇ ਇਕੱਤੀ ਚੌਵੀ ਜ਼ੀਰੋ ਚੁਤਾਲੀ।
ਚੁਰਾਨਵੇਂ ਛੇ ਸੌ ਇਕੱਤੀ ਚੌਵੀ ਜ਼ੀਰੋ ਚੁਤਾਲੀ। ਲਓ ਜੀ, ਇਹ ਨੰਬਰ ਹੈਗਾ। ਇੱਧਰ ਆ ਗਿਆ ਜੀ, ਠੀਕ ਹੈ ਜੀ, ਉਨਾਹਠ ਗਿਆਰਾਂ, ਤਰਾਨਵੇਂ ਮਾਡਲ, ਕੀਮਤ ਆ ਗਈ ਦੋ ਲੱਖ ਤੇ ਪਝੱਤਰ ਹਜ਼ਾਰ।
ਫ੍ਰੀ ਹੋਇਆ ਉਦੋਂ ਆਈ।
ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਪਿਆ, ਹਿੱਸਾ ਹੁੱਸਾ ਖੁੱਲਦਾ, ਪਾਵਰ ਸਟੀਅਰਿੰਗ ਟਰੈਕਟਰ ਹੋਇਆ ਪਿਆ ਹੈਗਾ, ਬਾਡੀ ਦਾ ਟਰੈਕਟਰ ਸਾਫ ਆ ਪੂਰਾ। ਤੇ ਟਾਇਰ ਜੇ ਕੇ ਦੇ ਆ ਗਏ, ਫਰੰਟ ਨਵੇਂ ਆ ਗਏ ਵੀ ਕੇ ਟੀ ਦੇ। ਤੇ ਦੋ ਪਝੱਤਰ ਕੀਮਤ, ਤਰਾਨਵੇਂ ਮਾਡਲ। ਇੱਧਰ ਜਿਹੜਾ ਖੜਾ ਪੰਜਾਬ ਨੰਬਰ ਟਰੈਕਟਰ ਮਹਿੰਦਰਾ ਦੋ ਸੌ ਪੈਂਹਠ ਆ ਗਿਆ, ਇਹ ਮਾਡਲ ਆ ਗਿਆ ਤਰਾਨਵੇਂ, ਕੀਮਤ ਦੀ ਗੱਲ ਕਰੀਏ ਇੱਕ ਲੱਖ ਤੇ ਪਚਵੰਜਾ ਹਜ਼ਾਰ। ਸਵਰਾਜ ਸੱਤ ਸੌ ਪੈਂਤੀ, ਦੋ ਹਜ਼ਾਰ ਮਾਡਲ, ਕੀਮਤ ਰੱਖੀ ਇਹਦੀ ਦੋ ਲੱਖ ਤੇ ਅਠਾਰਾਂ ਹਜ਼ਾਰ। ਚੌਕੜਾ ਇਹਦਾ ਨਵਾਂ ਆ ਗਿਆ ਟਾਇਰਾਂ ਦਾ, ਪੰਜਾਬ ਨੰਬਰ ਟਰੈਕਟਰ। ਅੱਠ ਸੌ ਪਚਵੰਜਾ ਆ ਗਿਆ ਜੀ, ਦੋ ਹਜ਼ਾਰ ਸਤਾਰਾਂ ਮਾਡਲ ਤੇ ਪੰਜ ਲੱਖ ਪਝੱਤਰ ਹਜ਼ਾਰ ਰੁਪਏ ਕੀਮਤ ਦੀ, ਟੌਪ ਮਾਡਲ ਦੇ ਵਿੱਚ ਆ ਗਿਆ। ਬੋਲਣਾ ਹੀ ਮੋਬਾਈਲ ਨੰਬਰ। ਇੱਧਰ ਆ ਗਿਆ ਨਿਊ ਹੋਲੈਂਡ ਸੱਤੀ ਤੀਹ ਟਰੈਕਟਰ, ਦੋ ਹਜ਼ਾਰ ਸਤਾਰਾਂ ਮਾਡਲ, ਛੇ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਕੀਮਤ ਆ ਗਈ ਇਹਦੀ। ਕਿਹੜਾ ਵੀਰੇ? ਪਾ ਦਿੰਦੇ ਆ ਵੀਰੇ। ਪ੍ਰੀਤ ਆ ਗਿਆ ਸੱਠ ਉਣੰਜਾ, ਦੋ ਹਜ਼ਾਰ ਵੀਹ ਮਾਡਲ ਤੇ ਚਾਰ ਲੱਖ ਤੇ ਅਠੱਤੀ ਹਜ਼ਾਰ ਰੁਪਈਆ ਦੀ ਕੀਮਤ ਆ ਗਈ। ਇੱਧਰ ਤੁਹਾਨੂੰ ਸੱਤ ਸੌ ਪੈਂਤੀ ਟਰੈਕਟਰ ਦਿਖਾ ਦਿੰਦੇ ਆਂਗੇ, ਪਚਾਨਵੇਂ ਮਾਡਲ ਤੇ ਡਿਮਾਂਡ ਰੱਖੀ ਹੈ ਇਹਦੀ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ। ਸੰਗਰੂਰ ਦਾ ਨੰਬਰ ਆ ਟਰੈਕਟਰ ਦਾ। ਲੈ ਵੀ ਸੋਨਾਲੀਕਾ ਇੱਧਰ ਸੱਤ ਸੌ ਪੰਜਾਹ ਆ ਗਿਆ ਆਰ ਐਕਸ ਦੇ ਵਿੱਚ, ਤੇਰਾਂ ਮਾਡਲ, ਤਿੰਨ ਲੱਖ ਤੇ ਅਠਾਨਵੇਂ ਹਜ਼ਾਰ ਰੁਪਈਆ ਕੀਮਤ ਹੈ ਇਹਦੀ ਤੇ ਪੰਜਾਬ ਨੰਬਰ ਆ ਟਰੈਕਟਰ। ਇੱਧਰ ਸੱਠ ਵਾਲਾ ਆ ਗਿਆ ਜੀ ਆਰ ਐਕਸ। ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਦੋ ਹਜ਼ਾਰ ਗਿਆਰਾਂ ਤੇ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਕੀਮਤ ਆ ਗਈ ਇਹਦੀ। ਆਪਣਾ ਹੀ? ਅੱਛਾ ਅੱਛਾ, ਪਾ ਦਿੰਦੇ ਕੋਈ ਨਾ ਵੀਰੇ, ਉੱਧਰੋਂ ਪਾ ਦਿੰਦੇ ਹਾਂ। ਇੱਧਰ ਸੋਨਾਲੀਕਾ ਡੀ I ਸੱਠ, ਦਸ ਮਾਡਲ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਕੀਮਤ ਹੈ ਇਹਦੀ। ਇੱਧਰ ਤੁਹਾਨੂੰ ਹੋਰ ਇੱਕ ਚੰਗਾ ਜਿਹਾ ਸੋਹਣਾ ਜਿਹਾ ਟਰੈਕਟਰ ਦਿਖਾ ਦਈਏ, ਪੰਜਾਬ ਨੰਬਰ ਤੇ ਸੱਤ ਸੌ ਪੈਂਤੀ ਟਰੈਕਟਰ ਹੈਗਾ, ਦੋ ਹਜ਼ਾਰ ਇੱਕ ਮਾਡਲ, ਪੂਰਾ ਦੋ ਲੱਖ ਰੁਪਈਆ ਇਹਦੀ ਡਿਮਾਂਡ ਰੱਖੀ ਹੈ। ਬਾਕੀ ਮੌਕੇ ਤੇ ਰੇਟ ਆ ਜਿਹੜਾ ਉਹ ਹੋ ਜਾਊਗਾ। ਸੋਨਾਲੀਕਾ ਸੱਤ ਸੌ ਪੰਜਾਹ ਆ ਗਿਆ ਜੀ, ਪੰਜਾਬ ਨੰਬਰ, ਦੋ ਹਜ਼ਾਰ ਪੰਦਰਾਂ ਮਾਡਲ, ਚਾਰ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਕੀਮਤ ਆ ਗਈ ਇਹਦੀ। ਫੋਰਡ ਸੱਤੀ ਸੌ, ਕਾਰ ਮਰੂਤੀ ਰੀਸ ਕਰੂਕੀ ਫੋਰ ਟਰੈਕਟਰ ਦੀ ਹੈ, ਚੁਰਾਨਵੇਂ ਮਾਡਲ, ਇੱਕ ਲੱਖ ਚਾਲੀ ਹਜ਼ਾਰ ਰੁਪਿਆ ਕੀਮਤ ਹੈ। ਆਪਣਾ ਜੀ ਕਿੰਨਾ ਜੀ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਬਵੰਜਾ ਗਿਆਰਾਂ ਨੌ ਸੌ ਅਠਾਰਾਂ।
ਅਠਾਨਵੇਂ ਇੱਕ ਬਵੰਜਾ ਗਿਆਰਾਂ ਨੌ ਸੌ ਅਠਾਰਾਂ। ਲਓ, ਸਹਿਣਾ ਪਿੰਡ ਆ ਜੀ।
ਸਹਿਣਾ ਪਿੰਡ ਹੈ ਜੀ।
ਤੇ ਕਿਵੇਂ ਇੰਜਨ ਗੇਅਰ ਦਾ ਟਰੈਕਟਰ?
ਜਮਾ ਰੀਜਨਲ ਆ ਸਾਰਾ ਟਰੈਕਟਰ ਬਾਈ ਹਾਲੇ ਤੱਕ।
ਅੱਛਾ ਬਾਈ, ਸੰਗਰੂਰ ਦਾ ਨੰਬਰ ਆ ਗਿਆ।
ਸੰਗਰੂਰ ਦਾ ਨੰਬਰ ਆ ਪੀ ਬੀ ਤੇਰਾਂ।
ਬਾਈ ਕਹਿੰਦਾ ਓਰੀਜਨਲ ਹੈ।
ਇੰਜਨ ਗੇਅਰ ਦੀ ਬੰਦਾ ਫੁੱਲ ਟਰਾਈ ਮਾਰ ਕੇ ਲਿਆਵੇ ਘਰੇ, ਹੋਰ ਦੱਸੋ।
ਠੀਕ ਹੈ, ਇੰਜਨ ਗੇਅਰ ਦੀ ਕਹਿੰਦਾ ਪੂਰੀ ਤਸੱਲੀ ਹੈ। ਇੱਧਰ ਸਵਰਾਜ ਸੱਤ ਸੌ ਪੈਂਤੀ ਟਰੈਕਟਰ ਆ ਗਿਆ,
ਆਜੋ ਜੀ।
ਮਾਡਲ ਛਿਆਨਵੇਂ ਤੇ ਕੀਮਤ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ। ਇਹ ਇਧਰ ਉਨਾਹਠ ਗਿਆਰਾਂ ਆ ਗਿਆ, ਸਤਾਨਵੇਂ ਮਾਡਲ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਕੀਮਤ ਆ ਗਈ ਇਹਦੀ। ਲੈ ਵੀ ਇੱਧਰ ਬਿਨਾਂ ਲਿਫਟ ਤੋਂ ਜਿਹੜੀ ਆ ਗਈ ਟਰਾਲੀ, ਅਠਾਸੀ ਹਜ਼ਾਰ ਰੁਪਈਆ ਕੀਮਤ ਹੈ ਇਹਦੀ। ਇੱਧਰ ਲਿਫਟ ਵਾਲੀ ਦੀ ਗੱਲ ਕਰੀਏ, ਲਿਫਟ ਵਾਲੀ ਹੈਗੀ ਹੈ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਤੇ ਬੇਦਾਗ ਟਾਇਰ ਆ ਗਏ ਇਹਦੇ ਡਬਲ ਟਾਇਰ ਦੇ ਵਿੱਚ। ਤੇ ਇੱਧਰ ਤੁਹਾਨੂੰ ਇੱਕ ਟਰੈਕਟਰ ਹੋਰ ਦਿਖਾ ਦਿੰਦੇ ਆ, ਸਵਰਾਜ ਸੱਤ ਸੌ ਪੈਂਤੀ ਟਰੈਕਟਰ ਦਿਖਾ ਦਿੰਦੇ ਆ। ਚੰਗਾ ਟਰੈਕਟਰ ਆ, ਚੁਰਾਨਵੇਂ ਮਾਡਲ, ਕੀਮਤ ਦੀ ਗੱਲ ਕਰੀਏ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ। ਅੱਠ ਸੌ ਪਚਵੰਜਾ ਆ ਗਿਆ ਜੀ, ਮਾਡਲ ਪੰਜ, ਕੀਮਤ ਆ ਗਈ ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ। ਫੋਰਡ ਛੱਤੀ ਸੌ ਟਰੈਕਟਰ ਦਿਖਾ ਦਿੰਦੇ ਆ ਅੱਗੇ ਤੁਹਾਨੂੰ, ਬਿਆਸੀ ਮਾਡਲ, ਕੀਮਤ ਇੱਕ ਲੱਖ ਤੀਹ ਹਜ਼ਾਰ ਰੁਪਈਆ। ਨੀਲਾ ਅੱਠ ਸੌ ਪਚਵੰਜਾ ਟਰੈਕਟਰ ਆ ਗਿਆ ਜੀ, ਮਾਡਲ ਆ ਗਿਆ ਦੋ ਹਜ਼ਾਰ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਕੀਮਤ ਆ ਗਈ। ਸੱਤ ਸੌ ਪੈਂਤੀ ਟਰੈਕਟਰ ਆ ਗਿਆ ਅੱਗੇ, ਪਚਾਨਵੇਂ ਮਾਡਲ,
ਆਪਣਾ ਨੰਬਰ ਤੇ ਬਾਈ ਘਰੇ ਬੁਲਾਵਾਂ ਇੱਕ ਬੰਦੇ ਨੂੰ, ਮਤਲਬ ਬਈ ਸਮਾਨ ਬਹੁਤ ਖੜਾ ਹੈ।
ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਕੀਮਤ ਆ ਗਈ।
ਯਾਰ ਕਰੀ ਤੂੰ ਮੇਰਾ।
ਤੇ ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ ਟਰੈਕਟਰ, ਇਹ ਟਰੈਕਟਰ ਮਾਡਲ ਹੈਗਾ ਗਾ ਦੋ ਹਜ਼ਾਰ ਚੌਦਾਂ।
ਕੀ ਨਾਮ ਹੈ?
Amrik Bhaini Jassa ਕਰ ਲਾ ਬਾਈ। ਚਾਰ ਲੱਖ ਤੇ ਅਠਾਨਵੇਂ ਹਜ਼ਾਰ ਰੁਪਏ ਦੀ ਕੀਮਤ ਆ ਗਈ। ਸਵਰਾਜ ਸੱਤ ਸੌ ਪੈਂਤੀ ਅਠਾਨਵੇਂ ਮਾਡਲ ਆ ਗਿਆ ਜੀ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਇਹਦੀ ਕੀਮਤ ਆ ਗਈ। ਇੱਧਰ ਕਹਿੰਦੇ ਪੱਚੀ ਗਿਆਰਾਂ ਟਰੈਕਟਰ ਖੜਾ ਗਾ, ਛਿਆਸੀ ਮਾਡਲ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ
ਉਹ ਕਰਦੇ ਯਾਰ ਹੋਰ ਖੜੇ ਤੇ ਮਤਲਬ ਉਹ ਖੜੇ ਤੇ ਦਸ ਪੰਦਰਾਂ ਤਾਂ ਮਸ਼ੀਨਾਂ ਖੜੀਆਂ ਤੇ ਆਪਣੇ ਕੋਲ।
ਹੈ। ਕੋਈ ਗੱਲ ਨਹੀਂ, ਫੋਨ ਲਾ ਲਈ ਬਾਈ, ਆ ਜਾਂਗੇ ਆ ਜਾਂਗੇ।
ਹਾਂ, ਫੋਨ ਲਾ
ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਕੀਮਤ ਹੈ। ਸੋਨਾਲੀਕਾ ਆ ਗਈ ਸੱਤ ਸੌ ਪੰਜਾਹ ਅੱਠ ਮਾਡਲ ਤੇ ਦੋ ਲੱਖ ਤੇ ਸੱਤਰ ਹਜ਼ਾਰ ਰੁਪਈਏ ਦੀ ਕੀਮਤ ਆ ਗਈ। ਬੋਲਣਾ ਹੀ ਮੋਬਾਈਲ ਨੰਬਰ ਸੱਤ ਸੌ ਪੈਂਤੀ ਟਰੈਕਟਰ ਆ ਗਿਆ ਜੀ, ਚੁਰਾਨਵੇਂ ਮਾਡਲ, ਕੀਮਤ ਆ ਗਈ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ। ਤੇ ਸੋਨਾਲੀਕਾ ਡੀ I ਸੱਠ ਦੋ ਹਜ਼ਾਰ ਨੌ ਮਾਡਲ, ਕੀਮਤ ਆ ਗਈ ਦੋ ਲੱਖ ਤੇ ਪੰਜਾਹ ਹਜ਼ਾਰ ਰੁਪਈਆ। ਸੋਨਾਲੀਕਾ ਇੱਧਰ ਡੀ I ਸੱਠ ਆਰ ਐਕਸ ਟਰੈਕਟਰ ਆ ਗਿਆ ਜੀ, ਬਾਰਾਂ ਮਾਡਲ, ਚਾਰ ਲੱਖ ਅਠੱਤੀ ਹਜ਼ਾਰ ਰੁਪਈਆ ਕੀਮਤ ਹੈ ਇਹਦੀ। ਤੇ ਇੱਧਰ ਤੁਹਾਨੂੰ ਇੱਕ ਥੋੜਾ ਟਰੈਕਟਰ ਹੋਰ ਦਿਖਾਉਣੇ ਆਗੇ। ਦੇਖੋ ਇਹ ਟਰੈਕਟਰ ਪਚਵੰਜਾ ਟਰੈਕਟਰ
ਹਾਂ, ਪਤਾ
ਆਪਾਂ ਯਾਰ ਕਿਹਦੇ ਇਹਦੇ ਖਾਤਰ
ਇਹ ਇਹਦਾ ਇਹ ਇਹ ਬੰਦੇ ਤਕੜੇ ਬੰਦੇ ਦਾ ਟਰੈਕਟਰ ਹੈ। ਇਹਦੇ ਬੈਂਪਰ ਹੈ ਨਹੀਂਗਾ ਹੈ, ਦਿੰਦਾ ਨਹੀਂ ਹੈਗਾ, ਇਹ ਦਿੰਦਾ ਨਹੀਂ ਹੈਗਾ।
ਹੈਗਾ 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 ਗਿਆ।
ਚਲ ਕੋਈ ਨਹੀਂ ਕੋਈ ਨਹੀਂ। ਛਿਆਸੀ ਮਾਡਲ, ਇੱਕ ਲੱਖ ਤੇ ਪੰਜ ਹਜ਼ਾਰ ਰੁਪਿਆ ਕੀਮਤ ਹੈ ਇਹਦੀ। ਦੇ ਦੀ ਬੈਂਪਰ ਦਾ ਯਾਰ। ਹੈ ਕਿਹੜਾ ਕਿਹੜਾ ਹਿੱਸਾ ਇਹਦੇ?
ਡੀਲੈਕਸ ਵੀਰੇ, ਡੀਲੈਕਸ।
ਡੀਲੈਕਸ ਹੈ। ਦੱਸਦਾ ਕੌਣ ਦੱਸਦਾ ਇਹਦੇ ਹੈ?
ਆ ਟੈਂਕੀ ਵੀ ਲੱਗੀ ਵੀ ਆ ਦੇ।
ਆ ਟੈਂਕੀ ਵੀ ਲੱਗੀ ਵੀ ਹੈ ਹਨਾ?
ਬਾਹਰ ਪੰਪ ਬੈਟਰੀ ਵੀ ਹੈਗੀ ਆ ਉਹਦੇ ਇੱਧਰ ਬੈਟਰੀ।
ਹਾਂ, ਆ ਬੈਟਰੀ ਵੀ ਹੈ।
ਆ ਦੇ ਬੈਟਰੀ।
ਹਾਂ, ਆ ਬੈਟਰੀ ਵੀ ਹੈ ਭਾਈ ਇਹਦੀ।
ਆ ਦੇਖ ਬੈਟਰੀ।
ਹੂੰ, ਐ ਆ ਬੰਦਾ ਇਹ ਹਨਾ। ਮਹਿੰਦਰਾ ਦੋ ਸੌ ਪੈਂਹਠ ਡੀ I ਦੋ ਹਜ਼ਾਰ ਇੱਕ ਮਾਡਲ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਿਆ ਕੀਮਤ ਆ ਗਈ ਇਹਦੀ। ਸੱਤ ਸੌ ਪੈਂਤੀ ਟਰੈਕਟਰ ਦਿਖਾਉਣਾ, ਸਤਾਨਵੇਂ ਮਾਡਲ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਿਆ ਕੀਮਤ ਆ ਗਈ ਇਹਦੀ। ਤੇ ਬਾਕੀ ਬਈ ਇਹ ਟਰਾਲੀ ਲੈ ਕੇ ਆਇਆ ਤੇ ਇਹ Barnala tractor mandi ਦੇ ਰੇਟ ਸੀਗੇ। ਤੇ ਜਿਹੜੀ ਇਹ ਛੋਟੀ ਮੰਡੀ ਤਰਕਸ਼ੀਲ ਚੌਂਕ ਕੋਲ ਲੱਗਦੀ ਹੈ, ਉਹ ਮੰਡੀ ਦੇ ਰੇਟ ਸੀਗੇ। ਤੇ ਉਹ ਟਰੈਕਟਰ ਦਾ ਸੌਦਾ ਚੱਲੀ ਜਾਂਦਾ। ਇਧਰ ਮੁੰਡਾ ਲੈ ਕੇ ਆਇਆ ਇਹ, ਆਹ ਮੁੰਡਾ ਲੈ ਕੇ ਆਇਆ, ਆਹ ਮੁੰਡਾ ਪਹਿਲਾਂ ਪਾਉਂਦਾ ਫਿਰਦਾ ਹੈਗਾ। ਵੀਡੀਓ ਸ਼ੇਅਰ ਕਰਦੇ ਤੇ ਪੇਜ ਕਰ ਲਿਓ ਫੋਲੋ। ਧੰਨਵਾਦ ਜੀ।